ਸਾਉਣ ਮਹੀਨੇ ਦਿਨ ਤੀਆਂ ਦੇ ਉੱਤੋਂ ਬੱਦਲ ਛਾਏ ਵੀ, ਸਾਉਣ ਮਹੀਨੇ ਦਿਨ ਤੀਆਂ ਦੇ, ਸਾਉਣ ਮਹੀਨੇ ਦਿਨ ਤੀਆਂ ਦੇ ਉੱਤੋਂ ਬੱਦਲ ਛਾਏ ਵੀ, ਦੋਹਰੀਆਂ ਹੋ ਹੋ ਕੁੜੀਆਂ ਨੱਚਣ, ਦੋਹਰੀਆਂ ਹੋ ਹੋ ਕੁੜੀਆਂ ਨੱਚਣ, ਦੇਖ ਘਟਾ ਚੜ੍ਹ ਜਾਏ। ਝੂਟਾ ਦੇ ਦਿਓ ਨੀ ਮੇਰਾ ਲੱਕ ਹੁਲਾਰਾ ਖਾਏ, ਝੂਟਾ ਦੇ ਦਿਓ ਨੀ ਮੇਰਾ ਲੱਕ ਹੁਲਾਰਾ ਖਾਏ, ਝੂਟਾ ਦੇ ਦਿਓ ਨੀ ਮੇਰਾ ਲੱਕ ਹੁਲਾਰਾ ਖਾਏ, ਝੂਟਾ ਦੇ ਦਿਓ ਨੀ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਵਾਹ, ਮੈਲੀ ਲਾਵੇ ਪੌੜੀਆਂ ਲੈ ਦੁਨੀਆ ਦੀ ਵਾਹ, ਮੈਲੀ ਲਾਵੇ ਪੌੜੀਆਂ ਲੈ ਦੁਨੀਆ ਦੀ ਵਾਹ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮੱਲੀਆਂ ਵੀ, ਉਥੋਂ ਦੇ ਦੋ ਬਲਦ ਸੁਣੀਂਦੇ, ਉਥੋਂ ਦੇ ਦੋ ਬਲਦ ਸੁਣੀਂਦੇ, ਗਲੇ ਉਹਨਾਂ ਦੇ ਟੱਲੀਆਂ ਬਈ, ਹਾੜ ਮਹੀਨੇ ਮੱਕੀ ਬੀਜਦੇ, ਹਾੜ ਮਹੀਨੇ ਮੱਕੀ ਬੀਜਦੇ, ਗਿੱਠ ਗਿੱਠ ਲੰਮੀਆਂ ਛੱਲੀਆਂ, ਮੇਲੇ ਮੁਕਤਸਰ ਦੇ ਨਣਦਾਂ ਭਰਜਾਈਆਂ ਚੱਲੀਆਂ, ਮੇਲੇ ਮੁਕਤਸਰ ਦੇ ਨਣਦ ਭਰਜਾਈਆਂ ਚੱਲੀਆਂ, ਮੇਲੇ ਮੁਕਤਸਰ ਦੇ। ਸਾਉਣ ਮਹੀਨੇ ਕਿਤੇ ਜਾਈਏ ਨਾ ਪਰੌਣੇ, ਸਾਉਣ ਮਹੀਨੇ ਕਿਤੇ ਜਾਈਏ ਨਾ ਪਰੌਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨਾ ਜਗਾਉਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ। ਊਠਾਂ ਵਾਲਿਓ ਵੇ ਊਠੀਂ ਲੱਦੀਆਂ ਬੋਰੀਆਂ, ਊਠਾਂ ਵਾਲਿਓ ਵੇ ਊਠੀਂ ਲੱਦੀਆਂ ਬੋਰੀਆਂ, ਸੁੰਨੀਆਂ ਕਿਉਂ ਛੱਡੀਆਂ ਵੇ ਮਹਿਲਾਂ ਚ ਗੋਰੀਆਂ, ਸੁੰਨੀਆਂ ਕਿਉਂ ਛੱਡੀਆਂ ਵੇ ਮਹਿਲਾਂ ਚ ਗੋਰੀਆਂ। ਕੂਚ ਕੂਚ ਚਾਟੀਆਂ ਮੈਂ ਸੁੱਕਣੇ ਪਾਉਨੀ ਆਂ, ਕੂਚ ਕੂਚ ਚਾਟੀਆਂ ਮੈਂ ਸੁੱਕਣੇ ਪਾਉਨੀ ਆਂ, ਇੱਕ ਚਾਟੀ ਵਿੱਚ ਲੱਸੀ ਵੇ ਜ਼ਾਲਮਾ, ਸੌਂਕਣ ਬੜੀ ਕਪੱਤੀ ਵੇ ਜ਼ਾਲਮਾ, ਸੌਂਕਣ ਬੜੀ ਕਪੱਤੀ ਵੇ ਜ਼ਾਲਮਾ। ਕੂਚ ਕੂਚ ਚਾਟੀਆਂ ਮੈਂ ਸੁੱਕਣੇ ਪਾਉਨੀ ਆਂ, ਕੂਚ ਕੂਚ ਚਾਟੀਆਂ ਮੈਂ ਸੁੱਕਣੇ ਪਾਉਨੀ ਆਂ, ਇੱਕ ਚਾਟੀ ਵਿੱਚ ਲੱਸੀ ਵੇ ਜ਼ਾਲਮਾ, ਸੌਂਕਣ ਸਿਰ ਚੜ੍ਹ ਵਸੀ ਵੇ ਜ਼ਾਲਮਾ, ਸੌਂਕਣ ਸਿਰ ਚੜ੍ਹ ਵਸੀ ਵੇ ਜ਼ਾਲਮਾ। ਨਾਨਕੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਨਾਨਕੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਦਾਦਕੀਆਂ ਕੁੜੀਆਂ ਛੋਟੀਆਂ ਜੀ, ਮੂੰਹ ਦੀਆਂ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਜੀ, ਮੂੰਹ ਦੀਆਂ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਜੀ। ਨੀ ਭਾਬੀ ਮੈਨੂੰ ਸਾਕ ਕਰਾ ਦੇ, ਪੇਕਿਓਂ ਲਿਆ ਦੇ ਨੱਡੀ, ਨੀ ਭਾਬੀ ਮੈਨੂੰ ਸਾਕ ਕਰਾ ਦੇ, ਪੇਕਿਓਂ ਲਿਆ ਦੇ ਨੱਡੀ, ਗਲ ਤੇਰੇ ਨੂੰ ਰਾਣੀ ਹਾਰ ਤੇਰੇ ਸਿਰ ਨੂੰ ਕਰਾ ਦੂੰ ਸੱਗੀ, ਗਲ ਤੇਰੇ ਨੂੰ ਰਾਣੀ ਹਾਰ ਤੇਰੇ ਸਿਰ ਨੂੰ ਕਰਾ ਦੂੰ ਸੱਗੀ, ਮਿੰਨਤਾਂ ਕਰਦੇ ਦੀ ਦਾੜ੍ਹੀ ਹੋ ਗਈ ਬੱਗੀ, ਮਿੰਨਤਾਂ ਕਰਦੇ ਦੀ ਦਾੜ੍ਹੀ ਹੋ ਗਈ ਬੱਗੀ, ਮਿੰਨਤਾਂ ਕਰਦੇ ਦੀ ਦਾੜ੍ਹੀ ਹੋ ਗਈ ਬੱਗੀ।
ਨੀ ਰਾਤੀ ਤਾਂ ਕਹਿੰਦਾ ਤੈਨੂੰ ਕੈਂਠਾ ਕਰਾ ਦਊਂ, ਰਾਤੀ ਤਾਂ ਕਹਿੰਦਾ ਤੈਨੂੰ ਕੈਂਠਾ ਕਰਾ ਦਊਂ, ਦਿਨੇ ਤਾਂ ਦੇ ਗਿਆ ਜਵਾਬ ਬੀਬੀ ਨਣਦੇ, ਤੇਰਾ ਵੀਰ ਬੜਾ ਦਗਾਬਾਜ਼ ਬੀਬੀ ਨਣਦੇ, ਵੀਰ ਬੜਾ ਦਗਾਬਾਜ਼ ਬੀਬੀ ਨਣਦੇ। ਤੇ ਬਾਬਲ ਮੇਰੇ ਨੇ ਬਾਗ ਲਵਾਇਆ, ਬਾਬਲ ਮੇਰੇ ਨੇ ਬਾਗ ਲਵਾਇਆ, ਵਿੱਚੇ ਬਿਠਾਇਆ ਮਾਲੀ ਨੀ, ਹਰ ਬੂਟੇ ਨੂੰ ਪਾਣੀ ਦਿੰਦਾ, ਹਰ ਬੂਟੇ ਨੂੰ ਪਾਣੀ ਦਿੰਦਾ, ਹਰ ਬੂਟੇ ਦੀ ਡਾਲੀ ਰੂਪ ਮਜਾਜਣ ਦਾ, ਦਿਨ ਚੜ੍ਹਦੇ ਦੀ ਲਾਲੀ ਰੂਪ ਮਜਾਜਣ ਦਾ, ਦਿਨ ਚੜ੍ਹਦੇ ਲਾਲੀ ਰੂਪ ਮਜਾਜਣ ਦਾ। ਕੇ ਅੜਕੇ ਅੜਕੇ ਬਈ ਲੱਠਾ ਚਮਕਦਾ ਖੜਕੇ, ਅੜਕੇ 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 ਬਈ ਲੱਠਾ ਚਮਕਦਾ ਖੜਕੇ, ਮਾਮੀ ਨੂੰ ਲੈ ਗਈ ਇੱਲ ਚੁੱਕ ਕੇ, ਮਾਮਾ ਵੇਖਦਾ ਮੱਥੇ ਤੇ ਹੱਥ ਧਰ ਕੇ, ਮਾਮੀ ਨੂੰ ਲੈ ਗਈ ਇੱਲ ਚੁੱਕ ਕੇ, ਮਾਮਾ ਵੇਖਦਾ ਮੱਥੇ ਤੇ ਹੱਥ ਧਰ ਕੇ। ਤਿਲਾਂ ਵਾਲੀ ਡੱਬੀ ਵਿੱਚ ਰੇਤ ਪਈ, ਤਿਲਾਂ ਵਾਲੀ ਡੱਬੀ ਵਿੱਚ ਰੇਤ ਪਈ, ਨੀ ਮਾਸੀ ਚਾਟੋ ਮਾਟੋ ਮਾਸੜ ਦੇ ਪੇਸ਼ ਪਈ, ਨੀ ਮਾਸੀ ਚਾਟੋ ਮਾਟੋ ਮਾਸੜ ਦੇ ਪੇਸ਼ ਪਈ। ਨਾਨਕਿਆਂ ਨੇ ਸਾਰਾ ਜ਼ੋਰ ਸੁਰਖੀ ਬਿੰਦੀ ਉੱਤੇ ਲਾਇਆ, ਨੀ ਚੱਜ ਦੀ ਨਾ ਕੋਈ ਦਿਸਦੀ, ਮਾਮਾ ਇੱਜੜ ਇਕੱਠਾ ਕਰ ਲਿਆਇਆ, ਨੀ ਚੱਜ ਦੀ ਨਾ ਕੋਈ ਦਿਸਦੀ, ਮਾਮਾ ਇੱਜੜ ਇਕੱਠਾ ਕਰ ਲਿਆਇਆ, ਨੀ ਚੱਜ ਦੀ ਨਾ ਕੋਈ ਦਿਸਦੀ। ਰਾਤੀ ਤਾਂ ਕਹਿੰਦਾ ਤੈਨੂੰ ਕੈਂਠਾ ਕਰਾ ਦਊਂ, ਕੈਂਠਾ ਕਰਾ ਦਊਂ, ਨਾਲੇ ਨਗ ਜੜਵਾ ਦਊਂ, ਜਾਂ ਹੋਈ ਪ੍ਰਭਾਤ ਦਿੰਦਾ ਟਕੇ ਟਕੇ ਜਵਾਬ, ਨੀ ਬੀਬੀ ਨਨਾਨੇ ਤੇਰਾ ਵੀਰ ਬੜਾ ਪੱਤੇਬਾਜ਼, ਨੀ ਬੀਬੀ ਨਨਾਨੇ ਤੇਰਾ ਵੀਰ ਬੜਾ ਪੱਤੇਬਾਜ਼, ਨੀ ਬੀਬੀ ਨਨਾਨੇ।